ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਸਵੇਰ ਦੇ 10 ਵਜੇ ਦਾ ਸਮਾਂ ਸੀ। ਬੱਚਿਆਂ ਨੇ ਰੌਲਾ ਪਾ ਦਿੱਤਾ, ਬਰਾਤ ਆ ਗਈ। ਸਭ ਬਹੁਤ ਖੁਸ਼ ਸਨ। ਸਾਰੇ ਮਿਲਣੀ ਦੀ ਤਿਆਰੀ ਦੇ ਵਿੱਚ ਜੁਟ ਗਏ। ਸਭ ਨੂੰ ਬਾਹਰ ਬੁਲਾਇਆ ਕਿ ਬਰਾਤ ਆ ਗਈ ਹੈ, ਮਿਲਣੀ ਕਰਨੀ ਹੈ। ਜਦੋਂ ਬਰਾਤ ਬੂਹੇ 'ਤੇ ਆ ਗਈ ਤਾਂ ਨਾ ਲਾੜਾ ਤੇ ਨਾ ਉਸਦੇ ਘਰ ਦੇ ਖੁਸ਼ ਨਜ਼ਰ ਆਏ। ਉਹਨਾਂ ਦੇ ਮੂੰਹਾਂ 'ਤੇ ਗੁੱਸਾ ਝਲਕ ਰਿਹਾ ਸੀ ਸਾਫ਼-ਸਾਫ਼। ਧੀ ਵਾਲਿਆਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕੀ ਗੱਲ ਹੈ। ਮਿਲਣੀ ਸ਼ੁਰੂ ਹੋ ਗਈ ਹੈ। ਸਭ ਨੂੰ ਪੈਸਿਆਂ ਦੇ ਲਿਫਾਫੇ ਤੇ ਕੰਬਲ ਫੜਾਏ ਗਏ। ਮਨਿੰਦਰ ਦੇ ਪਿਤਾ ਨੂੰ ਮੁੰਦਰੀ ਤੇ ਮਾਤਾ ਨੂੰ ਕੰਨਾਂ ਦੀਆਂ ਵਾਲੀਆਂ ਵੀ ਪਾਈਆਂ। ਇੰਨੀ ਦੇਰ ਦੇ ਵਿੱਚ ਮਨਿੰਦਰ ਨਾਰਾਜ਼ ਹੋ ਗਿਆ ਕਿ ਮੇਰੇ ਜੀਜੇ ਨੂੰ ਮੁੰਦਰੀ ਨਹੀਂ ਪਾਈ। ਪੰਮੀ ਦੇ ਪਰਿਵਾਰ ਵਾਲੇ ਹੈਰਾਨ ਸਨ ਕਿ ਇਹ ਕੀ ਗੱਲ ਬਣ ਗਈ। ਪੰਮੀ ਦੇ ਪੇਕੇ ਪਰਿਵਾਰ ਵਾਲੇ ਮੀਟ ਆਂਡਾ ਨਹੀਂ ਖਾਂਦੇ ਸਨ ਅਤੇ ਨਾ ਹੀ ਉਸਦੇ ਘਰ ਦੇ ਵਿੱਚ ਸ਼ਰਾਬ ਚੱਲਦੀ ਸੀ। ਸੋ ਉਹਨਾਂ ਨੇ ਵੈਸ਼ਨੋ ਰੋਟੀ ਕੀਤੀ ਹੋਈ ਸੀ ਤਾਂ ਮਨਿੰਦਰ ਨੇ ਰੌਲਾ ਪਾ ਦਿੱਤਾ ਕਿ ਮੀਟ ਨਾਲ ਰੋਟੀ ਕਿਉਂ ਨਹੀਂ ਦਿੱਤੀ। ਘਰ ਦੇ ਸਭ ਉਦਾਸ ਹੋ ਗਏ। ਜਦੋਂ ਪੰਮੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਸਦੇ ਚਿਹਰੇ ਦੀ ਖੁਸ਼ੀ ਉਦਾਸੀ ਦੇ ਵਿੱਚ ਬਦਲ ਗਈ। ਉਸ ਵਕਤ ਸਭ ਮਜਬੂਰ ਸਨ। ਉਹਨਾਂ ਨੇ ਕਿਹਾ ਕਿ ਜਿਹੜੇ ਤੁਹਾਡੇ ਮੀਟ ਖਾਣ ਵਾਲੇ ਬਰਾਤੀ ਹਨ, ਅਸੀਂ ਉਹਨਾਂ ਨੂੰ ਹੋਟਲ 'ਤੇ ਲੈ ਜਾਂਦੇ ਹਾਂ। ਪਰ ਮਨਿੰਦਰ ਤਾਂ ਅੜਿਆ ਹੀ ਰਿਹਾ। ਹਰ ਰੀਤ ਸਮੇਂ ਉਹ ਅੱਗ ਬਬੂਲਾ ਹੋਈ ਜਾ ਰਿਹਾ ਸੀ। ਲਾਵਾਂ ਦਾ ਸਮਾਂ ਹੋ ਗਿਆ ਸੀ। ਲਾਵਾਂ ਹੋ ਗਈਆਂ। ਜਦੋਂ ਪੰਮੀ ਦੀ ਮਾਂ ਸੋਨੇ ਦਾ ਕੜਾ ਮਨਿੰਦਰ ਨੂੰ ਪਾਉਣ ਲਈ ਡੱਬੀ ਰੱਖ ਕੇ ਲਿਆਈ ਤਾਂ ਉਸਨੇ ਕੜਾ ਪਾਉਣ ਤੋਂ ਇਨਕਾਰ ਕਰ ਦਿੱਤਾ। ਪੰਮੀ ਦੇ ਮਾਪੇ ਚਾਚਿਆਂ ਨੇ ਮਨਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ। ਗੁੱਸੇ ਦੇ ਵਿੱਚ ਲਾਲ ਪੀਲਾ ਹੋਈ ਜਾ ਰਿਹਾ ਸੀ। ਇੱਕ ਵਾਰ ਤਾਂ ਪੰਮੀ ਦੇ ਮਾਪਿਆਂ ਨੇ ਸੋਚਿਆ ਕਿ ਜੋ ਹੁੰਦਾ ਹੋ ਜਾਵੇ, ਪਰ ਅਸੀਂ ਆਪਣੀ ਕੁੜੀ ਇਸ ਦੇ ਨਾਲ ਨਹੀਂ ਤੋਰਨੀ। ਜੇ ਅੱਜ ਇਸ ਦਾ ਇਹ ਹਾਲ ਹੈ ਤਾਂ ਕੱਲ੍ਹ ਕੀ ਕਰੇਗਾ? ਪਰ ਪੰਮੀ ਦੇ ਮਾਪਿਆਂ ਨੇ ਕਿਹਾ ਕਿ ਸਮਾਜ ਕੀ ਕਹੇਗਾ। ਬਸ ਸਮਾਜ ਬਾਰੇ ਸੋਚ ਕੇ ਉਹ ਚੁੱਪ ਕਰ ਗਏ ਅਤੇ ਡੋਲੀ ਵਿਦਾ ਕਰ ਦਿੱਤੀ। ਪੰਮੀ ਦੀ ਮਾਂ ਸਾਰੀ ਰਾਤ ਰੋਂਦੀ ਰਹੀ ਕਿ ਉਸਦੀ ਧੀ ਦਾ ਕੀ ਬਣੇਗਾ। ਉਹੀ ਹੋਇਆ ਜਿਸ ਦਾ ਡਰ ਸੀ। ਡੋਲੀ ਤੋਂ ਬਾਅਦ ਉਹਨਾਂ ਨੇ ਪੰਮੀ ਨੂੰ ਪੇਕੇ ਨਹੀਂ ਆਉਣ ਦਿੱਤਾ ਅਤੇ ਸਿੱਧਾ ਸਾਲ ਬਾਅਦ ਉਸਦੇ ਮੁੰਡਾ ਹੋ ਗਿਆ ਤਾਂ ਉਹ ਮੁੰਡੇ ਨੂੰ ਲੈ ਕੇ ਪੇਕੇ ਘਰ ਆਈ। ਉਸੇ ਦੌਰਾਨ ਕੁੜੀ ਨੂੰ ਡਿਪਰੈਸ਼ਨ ਹੋ ਗਿਆ, ਕਿਉਂਕਿ ਉਸ ਨੂੰ ਪੇਕੇ ਗੱਲ ਵੀ ਨਹੀਂ ਕਰਨ ਦਿੰਦੇ ਸੀਗੇ, ਨਹੀਂ ਜਾਣ ਦਿੰਦੇ ਸੀ। ਪੇਕੇ ਆ ਕੇ ਉਹ ਕੁਝ ਠੀਕ ਹੋ ਗਈ ਤੇ ਖੁਸ਼ ਰਹਿਣ ਲੱਗੀ। ਉਸ ਨੂੰ ਆਇਆ ਮਹੀਨਾ ਹੋ ਗਿਆ ਸੀ। ਅਚਾਨਕ ਫੋਨ ਦੀ ਘੰਟੀ ਵੱਜੀ। ਪੰਮੀ ਦੀ ਛੋਟੀ ਭੈਣ ਨੇ ਫੋਨ ਚੁੱਕਿਆ, ਕਿਉਂਕਿ ਪੰਮੀ ਤੇ ਉਸ ਦੀ ਮਾਤਾ ਜੀ ਦੋਵੇਂ ਉਸ ਦੀ ਪਸੰਦ ਦਾ ਸਮਾਨ ਲੈਣ ਲਈ ਬਾਜ਼ਾਰ ਗਈਆਂ ਹੋਈਆਂ ਸਨ, ਕਿਉਂਕਿ ਆਖਿਰ ਫਿਰ ਉਸ ਨੇ ਤਾਂ ਸਹੁਰੇ ਘਰ ਵਾਪਸ ਜਾਣਾ ਸੀ। ਮਨਿੰਦਰ ਨੇ ਫੋਨ 'ਤੇ ਇੱਕਦਮ ਕਿਹਾ ਕਿ ਆਪਣੀ ਮੰਮੀ ਤੇ ਪਾਪਾ ਨੂੰ ਕਹਿ ਦੇ 1.5-2 ਘੰਟੇ ਦੇ ਵਿੱਚ ਤੁਹਾਡੇ ਕੋਲ ਪਹੁੰਚ ਰਿਹਾ ਹਾਂ, ਮੰਮੀ ਨੂੰ ਤਿਆਰ ਰੱਖਿਓ, ਪੰਮੀ ਨੂੰ ਤਿਆਰ ਰੱਖਿਓ, ਮੈਂ ਲੈਣ ਲਈ ਆ ਰਿਹਾ ਹਾਂ। ਜੇ ਉਹ ਤਿਆਰ ਨਹੀਂ ਹੈ ਤਾਂ ਸਾਡੇ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹਨ।
ਪੰਮੀ ਦੀ ਭੈਣ ਘਬਰਾ ਗਈ। ਰੋਂਦੀ-ਰੋਂਦੀ ਆਪਣੇ ਪਿਤਾ ਜੀ ਦੇ ਕੋਲ ਦੁਕਾਨ 'ਤੇ ਚਲੀ ਗਈ। ਦੁਕਾਨ ਘਰ ਦੇ ਨੇੜੇ ਹੀ ਸੀ। ਪਿਤਾ ਜੀ ਬਹੁਤ ਗੁੱਸੇ ਵਿੱਚ ਚੜ੍ਹਿਆ ਕਿ ਇਹ ਕੀ ਗੱਲ ਹੈ ਬਾਈ, ਜੇ ਮੈਂ ਚਾਰ ਧੀਆਂ ਦਾ ਬਾਪ ਹਾਂ ਤਾਂ ਇਸ ਦਾ ਮਤਲਬ ਇਹ ਨਹੀਂ ਆ ਕਿ ਉਹ ਮੈਨੂੰ ਹਰ ਜਗ੍ਹਾ 'ਤੇ ਦਬਾਈ ਜਾਵੇ। ਸ਼ਾਮ ਪੈ ਗਈ, ਸਭ ਘਰ ਆ ਗਏ। ਪੰਮੀ ਦਾ ਰੋ-ਰੋ ਬੁਰਾ ਹਾਲ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ ਹੈ। ਥੋੜ੍ਹੀ ਦੇਰ ਦੇ ਵਿੱਚ ਮਨਿੰਦਰ ਪਹੁੰਚ ਗਿਆ, ਪਰ ਉਹ ਘਰ ਅੰਦਰ ਹੀ ਨਾ ਵੜਿਆ। ਆਖੇ ਕਿ ਇਸ ਨੂੰ ਬਾਹਰ ਭੇਜ ਦਿਓ, ਮੈਂ ਅੰਦਰ ਨਹੀਂ ਆਉਣਾ। ਪੰਮੀ ਦੇ ਪਿਤਾ ਅਤੇ ਭਰਾ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਇਸੇ ਤਰ੍ਹਾਂ ਨਹੀਂ ਭੇਜਣੀ, ਅੰਦਰ ਆ ਕੇ ਇੱਜ਼ਤ ਨਾਲ ਲੈ ਜਾ। ਮੁਹੱਲੇ ਵਿੱਚ ਰੌਲਾ ਪਾਉਂਦਾ ਰਿਹਾ ਤੇ ਆਖਿਰ ਵਾਪਸ ਚਲਾ ਗਿਆ। ਫਿਰ 2 ਸਾਲ ਬੀਤ ਗਏ। ਮਹੀਨਾ ਕੁ ਬਾਅਦ ਫ਼ੋਨ 'ਤੇ ਧਮਕੀਆਂ ਦਿਆ ਕਰੇ ਕਿ ਜਿੱਥੇ ਤਿੰਨ ਧੀਆਂ ਵਿਆਹੁਣੀਆਂ ਹਨ, ਚੌਥੀ ਇਸ ਨੂੰ ਵੀ ਵਿਆਹ ਲੈਣਾ। ਪੰਮੀ ਦਾ ਹਰ ਦਿਨ ਰੋਂਦਿਆਂ ਬੀਤਦਾ। ਉਹ ਫਿਰ ਵੀ ਉਸ ਦਾ ਰਸਤਾ ਦੇਖਦੀ ਰਹਿੰਦੀ ਕਿ ਸ਼ਾਇਦ ਆ ਜਾਵੇ। ਉਸਦੇ ਪਿਤਾ ਜੀ ਤੇ ਭਰਾ ਉਸ ਨੂੰ ਬਹੁਤ ਸਮਝਾਉਂਦੇ ਤਾਂ ਉਹ ਕਹਿੰਦੀ ਕਿ ਮੈਂ ਬੱਚੇ ਨਾਲ ਸਾਰੀ ਜ਼ਿੰਦਗੀ ਪੇਕੇ ਘਰ ਕਿਵੇਂ ਬਿਤਾਵਾਂਗੀ? ਕੱਲ੍ਹ ਨੂੰ ਭਰਾ ਦਾ ਵਿਆਹ ਵੀ ਹੋਣਾ ਹੈ, ਭਰਜਾਈ ਨੇ ਆ ਜਾਣਾ ਹੈ, ਮੇਰੀ ਇੱਥੇ ਕੀ ਇੱਜ਼ਤ ਰਹੇਗੀ? ਪੰਮੀ ਦੀ ਮਾਂ ਵੀ ਇਹੀ ਸੋਚਦੀ। ਉਸਨੇ ਉਸ ਦੇ ਪਿਤਾ ਨੂੰ ਕਿਹਾ ਕਿ ਪੰਮੀ ਸਹੀ ਸੋਚਦੀ ਹੈ। ਪੰਮੀ ਦੇ ਪਿਤਾ ਨੇ ਕਿਹਾ ਕਿ ਜੇ ਤੁਸੀਂ ਦੋਵੇਂ ਇਹੀ ਚਾਹੁੰਦੀਆਂ ਹੋ ਤਾਂ ਮੈਂ ਉਸਦੇ ਪੈਰੀਂ ਪੈ ਕੇ ਉਸ ਨੂੰ ਕਹਿ ਦਿੰਦਾ ਹਾਂ ਕਿ ਮੇਰੀ ਕੁੜੀ ਨੂੰ ਨਾ ਜਾਓ, ਜੋ ਮਰਜ਼ੀ ਕਰ ਲਓ, ਪਰ ਜੇ ਮੇਰੀ ਨੂੰ ਉਹਨਾਂ ਨੇ ਮਾਰ ਦਿੱਤਾ ਤਾਂ ਮੈਂ ਤੁਹਾਨੂੰ ਕਦੀ ਮਾਫ਼ ਨਹੀਂ ਕਰਾਂਗਾ। ਉਹ ਬਹੁਤ ਹੀ ਲਾਲਚੀ ਸਨ। ਉਹਨਾਂ ਨੇ ਪੰਮੀ ਦੇ ਮਾਮਿਆਂ ਦੀ ਅਮੀਰੀ ਦੇਖੀ ਸੀ। ਉਹ ਸੋਚਦੇ ਸਨ ਕਿ ਉਹਨਾਂ ਦੀ ਭੈਣ ਵੀ ਇੰਨੀ ਹੀ ਅਮੀਰ ਹੋਵੇਗੀ। ਚਾਰ ਧੀਆਂ ਵਾਲਾ ਪਿਓ ਕਿੱਥੋਂ ਇੰਨਾ ਕਰ ਸਕਦਾ ਹੈ? ਪੰਮੀ ਦੇ ਮਾਤਾ ਜੀ ਚੁੱਪ ਕਰ ਗਏ। ਅਖੀਰ ਅਚਾਨਕ ਇੱਕ ਦਿਨ ਪੂਰਾ ਪਰਿਵਾਰ ਲੈਣ ਆ ਗਿਆ। ਪੰਮੀ ਦੇ ਪਿਤਾ ਨੇ ਕੁਝ ਮੋਹਤਬਰ ਬੰਦੇ ਵਿੱਚ ਬਿਠਾਏ ਤੇ ਫ਼ੈਸਲਾ ਕਰਕੇ ਕੁੜੀ ਨੂੰ ਤੋਰ ਦਿੱਤਾ। ਪੰਮੀ ਦੇ ਸਹੁਰੇ ਨੂੰ ਅਧਰੰਗ ਹੋ ਗਿਆ। ਪੰਮੀ ਦਿਲ ਦੀ ਬਹੁਤ ਸਾਫ਼ ਸੀ। ਉਹ ਆਪਣੇ ਸਹੁਰੇ ਦੀ ਦਿਲੋਂ ਸੇਵਾ ਕਰਦੀ। ਜਦੋਂ ਸਹੁਰਾ ਉਸ ਨੂੰ ਸੇਵਾ ਕਰਦੀ ਦੇਖਦਾ ਤਾਂ ਕੰਬਦੇ ਹੱਥਾਂ ਨਾਲ ਉਸ ਤੋਂ ਮਾਫ਼ੀ ਮੰਗਦਾ। ਅੱਗੋਂ ਪੰਮੀ ਕਹਿੰਦੀ ਕਿ ਤੁਸੀਂ ਮੇਰੇ ਪਿਤਾ ਜੀ ਹੋ, ਕੋਈ ਗੱਲ ਨਹੀਂ ਪਿਤਾ ਜੀ, ਪਿਤਾ ਵੀ ਗੁੱਸੇ ਹੋ ਜਾਂਦੇ ਹਨ ਬੱਚਿਆਂ ਦੇ ਨਾਲ। ਮਨਿੰਦਰ ਦੇ ਵਿੱਚ ਫਿਰ ਵੀ ਕੋਈ ਤਬਦੀਲੀ ਨਾ ਆਈ। ਪੰਮੀ ਦੇ ਮਾਪੇ ਜਦੋਂ ਕਿਸੇ ਤਿਉਹਾਰ 'ਤੇ ਸੁਗਾਤਾਂ ਲੈ ਕੇ ਜਾਂਦੇ ਤਾਂ ਉਹ ਉਹਨਾਂ ਦੇ ਘਰੋਂ ਨਿਕਲਣ ਤੋਂ ਬਾਅਦ ਉਸ ਨਾਲ ਲੜਦਾ ਤੇ ਉਸ 'ਤੇ ਹੱਥ ਵੀ ਚੁੱਕਦਾ। ਉਹ ਸਭ ਕੁਝ ਸਹਿੰਦੀ ਅਤੇ ਰੱਬ ਅੱਗੇ ਹੱਥ ਜੋੜਦੀ ਕਿ ਹੁਣ ਤਾਂ ਸੁਣ ਲੈ ਰੱਬਾ, ਹੁਣ ਜੀਅ ਨਹੀਂ ਕਰਦਾ ਜਿਊਣ ਨੂੰ, ਪਰ ਬੱਚਿਆਂ ਕਰਕੇ ਦਿਲ 'ਤੇ ਪੱਥਰ ਰੱਖ ਲੈਂਦੀ ਹਾਂ। ਉਸ ਦੀਆਂ ਅੱਖਾਂ ਵਿੱਚ ਵੀਰਾਨਗੀ ਛਾ ਗਈ ਸੀ।
ਉਸ ਨੂੰ ਘਰ ਦੇ ਵਿੱਚ ਵਿਆਹ ਕਾਰਨ ਜੁੜੇ ਰਿਸ਼ਤੇ ਚੈਨ ਹੀ ਨਹੀਂ ਲੈਣ ਦੇ ਰਹੇ ਸਨ। ਉਸ ਦਾ ਦਿਲ ਕਰਦਾ ਸੀ ਕਿ ਉਹ ਉੱਚੀ-ਉੱਚੀ ਰੋਵੇ, ਪਰ ਉਸ ਦਾ ਇਹ ਰੋਣਾ ਹੌਕਿਆਂ ਦੇ ਵਿੱਚ ਬਦਲ ਗਿਆ। ਉਸ ਦਾ ਬੇਟਾ ਜਦੋਂ ਆਪਣੇ ਪਿਤਾ ਨੂੰ ਮਾਂ ਨਾਲ ਲੜਦਾ ਵੇਖਦਾ ਤਾਂ ਉਹ ਵਿਚਾਰਾ ਰੋਣ ਲੱਗ ਜਾਂਦਾ। ਉਹ ਪੰਮੀ ਦੀ ਘਰ ਦੇ ਵਿੱਚ ਜ਼ਰਾ ਜਿੰਨੀ ਵੀ ਉੱਚੀ ਆਵਾਜ਼ ਨਿਕਲਣ ਨਹੀਂ ਦਿੰਦਾ ਸੀ। ਉਹ ਰਿਸ਼ਤੇਦਾਰਾਂ ਦੀਆਂ ਨਜ਼ਰਾਂ ਦੇ ਵਿੱਚ ਸੁਖੀ ਸੀ, ਪਰ ਇਹ ਉਸ ਦੇ ਮਾਂ-ਬਾਪ, ਭੈਣ-ਭਰਾ ਨੂੰ ਛੱਡ ਕੇ ਕੋਈ ਨਹੀਂ ਜਾਣਦਾ ਸੀ ਕਿ ਉਹ ਨਰਕ ਭਰੀ ਜ਼ਿੰਦਗੀ ਜੀ ਰਹੀ ਸੀ। ਉਸ ਦੀ ਨਨਾਣ ਤੇ ਸੱਸ ਵੀ ਹਰ ਵੇਲੇ ਉਸ ਨਾਲ ਲੜਦੀਆਂ, ਉਸ 'ਤੇ ਨੌਕਰਾਣੀ ਦੀ ਤਰ੍ਹਾਂ ਕੰਮ ਲੈਂਦੀਆਂ। ਉਹ ਪਾਠ ਕਰਦਿਆਂ ਹਰ ਵੇਲੇ ਅਰਦਾਸ ਕਰਦੀ ਕਿ ਹੇ ਰੱਬਾ, ਮੇਰੀ ਜ਼ਿੰਦਗੀ ਵੀ ਸੁਧਰ ਜਾਏ। ਆਖਿਰ ਰੱਬ ਨੇ ਉਸ ਦੀ ਸੁਣ ਹੀ ਲਈ। ਇੱਕ ਦਿਨ ਮਨਿੰਦਰ ਨੇ ਕਿਹਾ, ਚੱਲ ਆਪਾਂ ਦੋਵੇਂ ਅੰਮ੍ਰਿਤ ਛਕ ਆਈਏ। ਪੰਮੀ ਉਸ ਦਾ ਮੂੰਹ ਦੇਖਣ ਲੱਗੀ ਕਿ ਇਹ ਅਚਾਨਕ ਕੀ ਹੋ ਗਿਆ ਹੈ। ਉਹ ਖੁਸ਼ੀ-ਖੁਸ਼ੀ ਉਸ ਦੇ ਨਾਲ ਮੁਕਤਸਰ ਚਲੀ ਗਈ। ਉੱਥੇ ਪਹੁੰਚੇ ਹੀ ਸਨ ਕਿ ਪਿੱਛੋਂ ਪੰਮੀ ਦੇ ਪਾਪਾ ਜੀ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ। ਜਦੋਂ ਉੱਥੇ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਅੰਮ੍ਰਿਤ ਛਕ ਕੇ ਸਿੱਧਾ ਪਾਪਾ ਜੀ ਦੇ ਕੋਲ ਹਸਪਤਾਲ ਪਹੁੰਚ ਗਏ। ਉਹ ਪਾਪਾ ਜੀ ਨੂੰ ਮਿਲਣ ICU ਦੇ ਵਿੱਚ ਪਹੁੰਚੇ। ਉਹ ਪੈਰਾਂ ਵੱਲ ਖੜ੍ਹਾ ਸੀ। ਪਾਪਾ ਜੀ ਨੇ ਮਨਿੰਦਰ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਿਆ। ਉਸ ਨੇ ਪਾਪਾ ਜੀ ਦੇ ਪੈਰੀਂ ਹੱਥ ਲਗਾ ਦਿੱਤੇ ਤੇ ਕਿਹਾ, ਪਾਪਾ ਜੀ, ਮੈਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਤੀ ਕੀਤੀਆਂ ਹਨ। ਜਾਂਦੇ ਹੋਏ ਮੈਨੂੰ ਮਾਫ਼ ਕਰ ਦਿਓ। ਪਾਪਾ ਜੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ ਅਤੇ ਉਹ ਆਪ ਵੀ ਰੋ ਰਿਹਾ ਸੀ। ਇੰਨਾ ਹੁੰਦਿਆਂ ਹੀ ਪਾਪਾ ਜੀ ਸਦਾ ਦੀ ਨੀਂਦ ਸੌ ਗਏ। ਸਮਾਂ ਬੀਤਦਾ ਗਿਆ, ਉਸ ਦੇ ਵਿੱਚ ਹਰ ਦਿਨ ਤਬਦੀਲੀ ਆਉਂਦੀ ਗਈ। ਉਹ ਹਰ ਵੇਲੇ ਬਾਣੀ ਪੜ੍ਹਨ ਲੱਗਾ। ਕੰਮ 'ਤੇ ਜਾਂਦਾ ਵੀ ਬਾਣੀ ਪੜ੍ਹਦਾ ਸੀ। ਉਸ ਨੂੰ ਆਪਣਾ ਅੰਦਰ ਬਹੁਤ ਤੰਗ ਕਰ ਰਿਹਾ ਸੀ। ਉਹ ਪੰਮੀ ਨੂੰ ਪੁੱਛਦਾ ਕਿ ਤੇਰੇ ਘਰਦਿਆਂ ਨੇ ਮੈਨੂੰ ਦਿਲੋਂ ਮਾਫ਼ ਕਰ ਦਿੱਤਾ ਹੈ ਕਿ ਨਹੀਂ? ਪੰਮੀ ਦੇ ਮਾਤਾ ਜੀ ਤੇ ਭੈਣ-ਭਰਾ ਉਸ ਦੀਆਂ ਜ਼ਿਆਦਤੀਆਂ ਨੂੰ ਭੁਲਾ ਚੁੱਕੇ ਸਨ। ਉਹ ਸੋਚਦੇ ਸਨ ਕਿ ਉਹਨਾਂ ਦੀ ਧੀ ਖੁਸ਼ ਹੈ, ਬਸ ਠੀਕ ਹੈ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਇੱਕ ਦਿਨ ਅਚਾਨਕ ਪੰਮੀ ਦਾ ਫੋਨ ਆਇਆ। ਉਹ ਉੱਚੀ-ਉੱਚੀ ਰੋਣ ਲੱਗੀ। ਉਸ ਤੋਂ ਗੱਲ ਨਹੀਂ ਸੀ ਹੋ ਰਹੀ। ਹੌਸਲਾ ਦੇਣ 'ਤੇ ਉਸ ਨੇ ਦੱਸਿਆ ਕਿ ਮਨਿੰਦਰ ਦੇ ਦਿਮਾਗ ਵਿੱਚ ਰਸੌਲੀ ਹੋ ਗਈ ਹੈ। ਡਾਕਟਰ ਨੂੰ ਦਿਖਾਇਆ ਤਾਂ ਹੈ, ਉਸ ਨੇ ਦੱਸਿਆ ਕਿ ਕੈਂਸਰ ਬਹੁਤ ਵੱਧ ਚੁੱਕਿਆ ਹੈ। ਘਰਦਿਆਂ ਨੇ ਉਸ ਦਾ ਇਲਾਜ ਦੀ ਕੋਈ ਕਸਰ ਨਾ ਛੱਡੀ। ਹਰ ਪਾਸਿਓਂ ਜਵਾਬ ਮਿਲ ਗਿਆ ਕਿ ਹੁਣ ਕੁਝ ਨਹੀਂ ਹੋ ਸਕਦਾ। ਇਸ ਦਾ ਆਪਰੇਸ਼ਨ ਵੀ ਨਹੀਂ ਹੋ ਸਕਦਾ। ਇਹ ਦਿਮਾਗ ਦੀ ਐਸੀ ਜਗ੍ਹਾ 'ਤੇ ਹੈ ਜਿੱਥੇ ਆਪਰੇਸ਼ਨ ਵੀ ਸੰਭਵ ਹੈ।
ਨਹੀਂ ਹੈ। ਫਿਰ ਵੀ ਇੱਕ ਆਸ ਸਹਾਰੇ ਪੰਮੀ ਦੇ ਘਰ ਦੇ ਉਸਨੂੰ ਇੱਕ ਤੋਂ ਦੂਜੇ ਹਸਪਤਾਲ ਲੈ ਕੇ ਜਾਂਦੇ ਰਹੇ। ਪੰਮੀ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਹ ਕਹੇ ਕਿ 18-20 ਸਾਲ ਇਸ ਇਨਸਾਨ ਨੇ ਮੇਰੇ ਨਾਲ ਵਧੀਕੀਆਂ ਕਰਕੇ ਕੱਢ ਦਿੱਤੇ। ਹੁਣ ਜਦੋਂ ਮੇਰੇ ਸੁੱਖ ਦੇ ਦਿਨ ਆਏ ਤਾਂ ਇਹ ਹੁਣ ਮੈਨੂੰ ਛੱਡ ਕੇ ਜਾ ਰਿਹਾ ਹੈ। ਅਖੀਰ ਕੁਝ ਮਹੀਨੇ ਬੀਤੇ ਤੇ ਇੱਕ ਰਾਤ ਉਹ ਸਦਾ ਦੀ ਨੀਂਦ ਸੌਂ ਗਿਆ। ਦੀਆਂ ਅੱਖਾਂ ਦੇ ਵਿੱਚ ਅੱਥਰੂ ਬਿਨਾਂ ਰੁਕੇ ਵਗ ਰਹੇ ਸਨ। ਉਸਦੇ ਮਨ ਦੇ ਵਿੱਚ ਚੀਸ ਉੱਠ ਰਹੀ ਸੀ, ਜਿਸ ਦੀ ਨਾ ਕੋਈ ਦਵਾਈ ਸੀ ਨਾ ਦੁਆ।